ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਕਲਯੁਗ ਦੇ ਅਵਤਾਰ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕੱਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਦਾ ਪ੍ਰਕਾਸ਼ ਪੁਰਬ, ਜੋ ਹਰ ਸਾਲ ਗੁਰਦੁਆਰਾ ਸਤਸੰਗ ਸਭਾ ਵਿਖੇ ਸ- ਸਭ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਦਿਨ ਦੇ ਦੀਵਾਨ ਅਤੇ ਰਾਤਰੀ ਦੇ ਦੀਵਾਨ ਹਨ। ਸੋ ਇਸ ਟਾਈਮ ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾਣਗੇ ਕੁਝ ਹੀ ਸਮੇਂ ਤੋਂ ਬਾਅਦ। ਸੋ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੀਆਂ ਸੰਗਤਾਂ ਗੁਰੂ ਘਰ ਆ ਕੇ ਪਹੁੰਚੀਆਂ ਹਨ, ਪ੍ਰਭਾਤ ਫੇਰੀਆਂ ਜਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ, ਗੁਰਦੁਆਰਾ ਸਤਸੰਗ ਸਭਾ ਦੀ ਪ੍ਰਬੰਧਕ ਕਮੇਟੀ ਔਰ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਉਹਨਾਂ ਵੱਲੋਂ ਅਸੀਂ ਉਹਨਾਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਔਰ ਲੱਖ ਲੱਖ ਵਧਾਈ ਦਿੰਦੇ ਹਾਂ ਸਾਹਿਬ ਸ੍ਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆਈਆਂ ਸਾਰੀਆਂ ਸਾਧ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਬੇਨਤੀ ਵੀ ਕਰਦੇ ਹਾਂ, ਰਾਤ ਨੂੰ ਗੁਰਦੁਆਰਾ ਸਾਹਿਬ ਦੀਵਾਨ ਸਜਾਏ ਜਾ ਰਹੇ ਨੇ, ਸੋ ਵੱਧ ਤੋਂ ਵੱਧ ਸੰਗਤਾਂ ਉੱਥੇ ਦਰਸ਼ਨ ਦਿਓ ਤੇ ਇਦਾਂ ਹੀ ਸਾਡਾ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡਾ ਸਾਥ ਦਿਆ ਕਰੋ ਅੱਗੇ ਵਾਸਤੇ ਵੀ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇੱਕ ਛੋਟੀ ਜਿਹੀ ਬੇਨਤੀ ਜ਼ਰੂਰ ਕਰਨੇ ਆ ਸੱਚੇ ਪਾਤਸ਼ਾਹ ਅੱਗੇ, ਜਿਹੜੀ ਇਹ ਗੰਦੀ ਬਿਮਾਰੀ ਚਿਕਨਗੁਨੀਆ ਵਰਗੀ ਚੱਲ ਰਹੀ ਹੈ, ਸੱਚੇ ਪਾਤਸ਼ਾਹ ਜੀ ਅੱਜ ਤੋਂ ਬਾਅਦ ਇਸ ਬਿਮਾਰੀ ਤੋਂ ਸਾਰੇ ਹੀ ਸਮਾਣੇ ਨੂੰ ਨਹੀਂ, ਪੂਰੇ ਪੰਜਾਬ ਨੂੰ ਨਿਜਾਤ ਦਿਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਵਾ ਵਿੱਚ ਝੂਲਦਾ ਹੋਇਆ ਕੇਸਰੀ ਨਿਸ਼ਾਨ ਔਰ ਕੀਰਤਨ ਸਰਵਣ ਕਰਦੀਆਂ ਸੰਗਤਾਂ। ਇਹ ਤਸਵੀਰਾਂ ਗੁਰਦੁਆਰਾ ਸਤਸੰਗ ਸਭਾ ਸਮਾਣਾ ਦੀਆਂ ਹਨ, ਜਿੱਥੇ ਕਿ ਧੰਨ ਧੰਨ ਬਾਬਾ ਨਾਨਕ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਕੀਰਤਨ ਦਰਬਾਰ ਚੱਲ ਰਿਹਾ ਹੈ। ਔਰ ਕੱਲ੍ਹ ਚਾਰ ਤਰੀਕ ਲੰਘੀ ਜਿਹੜੀ, ਕੱਲ੍ਹ ਚਾਰ ਤਰੀਕ ਨੂੰ ਨਗਰ ਕੀਰਤਨ ਵੀ ਸੀ, ਤਿੰਨ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਇਆ ਸੀ ਔਰ ਅੱਜ ਪੰਜ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ ਸਜਾਏ ਹੋਏ ਨੇ ਔਰ ਅੱਜ ਰਾਤਰੀ ਦੇ ਵੀ ਦੀਵਾਨ ਨੇ। ਔਰ ਇੱਥੇ ਜਿਹੜੇ ਮੁੱਖ ਸੇਵਾਦਾਰ ਨੇ ਇਸ ਸਥਾਨ ਦੇ ਬਾਬਾ ਬਾਬਾ ਜੀ, ਉਹਨਾਂ ਵੱਲੋਂ ਵੀ ਜਿਹੜਾ ਬਹੁਤ ਸੋਹਣਾ ਕੀਰਤਨ ਕੀਤਾ ਗਿਆ ਔਰ ਬਾਹਰੋਂ ਵੀ ਕੀਰਤਨੀ ਅੱਜ ਪਹੁੰਚੇ ਹੋਏ ਨੇ। ਔਰ ਅੱਜ ਰਾਤ ਫੇਰ ਦੀਵਾਨ ਨੇ ਰਾਤ ਅੱਠ ਵਜੇ ਤੋਂ ਬਾਰਾਂ ਵਜੇ ਤੱਕ। ਤੁਸੀਂ ਵੀ ਪਹੁੰਚੋ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਗੁਰੂ ਨਾਨਕ ਨਾਮ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਗੁਰੂ ਵਾਸਤੇ, ਗੁਰੂ ਦੇ ਗੁਰੂ ਕੀਆਂ ਸੰਗਤਾਂ ਵਾਸਤੇ ਲੰਗਰ ਦੀ ਸੇਵਾ ਕਰ ਰਹੀਆਂ ਬੀਬੀਆਂ, ਸਾਡੀਆਂ ਭੈਣਾਂ, ਬੱਚੀਆਂ। ਔਰ ਬਹੁਤ ਚੰਗਾ ਲੱਗਦਾ ਜਦੋਂ ਸਾਡੇ ਨੌਜਵਾਨ ਵੀਰ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਆ, ਚੰਗੇ ਪਾਸੇ ਲੱਗੇ ਆ ਔਰ ਚੰਗੇ ਪਾਸੇ ਲੱਗਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਵਾਸੀ ਹਾਂ ਔਰ ਪੰਜਾਬ ਦੇ ਵਿੱਚ ਬਾਬਾ ਨਾਨਕ ਜੀ ਨੇ ਦੱਸਿਆ ਨਾਮ ਜਪੋ ਔਰ ਕਿਰਤ ਕਰੋ, ਕਿਰਤ ਕਰੋ। ਇਸੇ ਕਰਕੇ ਅੱਜ ਜਿਹੜੇ ਲੰਗਰਾਂ ਦੇ ਵਿੱਚ ਸਾਡੇ ਨੌਜਵਾਨ ਭੈਣਾਂ, ਬੱਚੇ, ਬਜ਼ੁਰਗ ਸਾਰੇ ਹੀ ਇੱਥੇ ਹਾਜ਼ਰ ਨੇ। ਸੋ ਤੰਦੂਰੀਆ ਵੀ ਲੰਗਰ ਦੀ ਸੇਵਾ ਕਰਦਾ ਨਜ਼ਰ ਆ ਰਿਹਾ। ਤਸਵੀਰਾਂ ਗੁਰਦੁਆਰਾ ਸਤਸੰਗ ਸਭਾ ਸਮਾਣਾ ਤੋਂ।
ਤੁਰਕੀ ਬਾਣੀ, ਰੱਬੀ ਬਾਣੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਆਰੰਭ ਹੋਏ ਸਤਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਤੋਂ ਲੈ ਕੇ ਆਦ ਮੱਧ ਆ ਅਠਾਰਾਂ ਦਸ ਵੀਹ ਤੱਕ ਬਾਣੀ ਪੜ੍ਹੀ ਗਈ। ਉਪਰੰਤ ਆਨੰਦ ਸਾਹਿਬ ਕੀ ਛੇ ਪੌੜੀਆਂ ਕੀ ਅਰਦਾਸ ਹੋਣਗੇ। ਸਤਿਗੁਰੂ ਆਪ ਜਾਣੀ ਜਾਣ ਹੋ, ਜੈਸਾ ਬਾਲਕ ਭਾਈ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਘਾਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਸਤਿਗੁਰ ਬਖਸ਼ ਲੈਣਾ, ਗੁਰਬਾਣੀ ਦੀ ਸੇਧ ਬਖਸ਼ਣੀ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਸਤਪਾਲ ਸਿੰਘ ਸੰਧੂ, ਬੀਬੀ ਸੁਖਵਿੰਦਰ ਕੌਰ ਸੰਧੂ, ਉਹਨਾਂ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ, ਆਪ ਜੀ ਨੇ ਮਨਜ਼ੂਰ ਕੀਤੀ। ਆਪ ਜੀ ਦੇ ਸ਼ੁਕਰਾਨੇ ਵਜੋਂ ਸਤਿਗੁਰੂ ਜੀ ਆਪ ਜੀ ਦੇ ਦਰ ਤੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ। ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਵਾਸਤੇ ਉਹਨਾਂ ਦਾ ਬੇਟਾ ਮਨਪ੍ਰੀਤ ਸਿੰਘ ਸੰਧੂ, ਉਹਨਾਂ ਦੀ ਨੂੰਹ ਰਾਣੀ ਰਮਨਦੀਪ ਕੌਰ ਸਤਿਗੁਰੂ ਜੀ ਜੋ ਵਿਦੇਸ਼ਾਂ ਵਿੱਚ ਹਨ, ਆਪ ਜੀ ਦੀ ਬੜੀ ਅਪਾਰ ਬਖਸ਼ਿਸ਼ ਹੈ। ਇਸੇ ਤਰ੍ਹਾਂ ਆਪਣੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣਾ, ਪਰਿਵਾਰ ਦੇ ਸਦਾ ਅੰਗ ਸੰਗ ਰਹਿਣਾ, ਬੱਚਿਆਂ ਨੂੰ ਪੀਆਰ ਬਖਸ਼ਣੀ ਸਤਿਗੁਰੂ ਜੀ, ਮਾਲ ਡੰਗਰ ਫਸਲ ਵੰਡ ਕੇ ਆਪਣੀ ਮਿਹਰ ਦਾ ਹੱਥ, ਆਪਣੀ ਮਿਹਰ ਦੀ ਨਿਗਾਹ ਬਣਾ ਕੇ ਰੱਖਣੀ ਸਤਿਗੁਰ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਮਾੜੀ ਸੰਗਤ ਮਾੜੇ ਪ੍ਰਭਾਵ ਤੋਂ ਬਚਾ ਕੇ ਰੱਖਣਾ, ਸਦਾ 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 ਖੁਸ਼ੀਆਂ ਹੀ ਬਖਸ਼ਣੀਆਂ ਸਤਿਗੁਰੂ ਜੀ। ਸ਼੍ਰੀ ਰਮੇਸ਼ ਕੁਮਾਰ, ਬੀਬੀ ਦੀਪਾ ਰਾਣੀ ਖੰਨਾ ਘਰ ਤੇ ਰਹਿ। ਸਤਿਗੁਰੂ ਬਖਸ਼ਿਸ਼ ਕਰੋ, ਅਰਦਾਸ ਪੂਰੀ ਕਰੋ ਸਤਿਗੁਰੂ ਜੀ। ਆਪ ਜੀ ਦੇ ਦਰ ਵਾਸਤੇ ਉਹਨਾਂ ਚਾਦਰਾਂ ਭੇਟ ਕੀਤੀਆਂ ਹਨ, ਕਿਰਪਾ ਕਰਨੀ, ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ, ਬੱਚਿਆਂ ਨੂੰ ਰੁਜ਼ਗਾਰ ਵੀ ਬਖਸ਼ਣਾ, ਪੀਆਰ ਵੀ ਬਖਸ਼ਣੀ, ਪਿੱਛੇ ਪਰਿਵਾਰ ਦੇ ਅੰਗ ਸੰਗ ਸਹਾਈ ਰਹਿਣਾ। ਆਪਣੀ ਬੇਟੀ ਦੇ ਉਜਵਲ ਭਵਿੱਖ ਵਾਸਤੇ ਸਤਿਗੁਰੂ ਜੀ ਕਾਮਨਾ ਕਰਦੇ ਹਨ, ਆਪ ਜੀ ਤੋਂ ਮੰਗਦੇ ਹਨ ਕਿ ਬੱਚੀ ਵਿਦੇਸ਼ ਚਲੀ ਜਾਏ, ਉਸ ਦਾ ਰਿਸ਼ਤਾ ਹੋਇਆ ਸਤਿਗੁਰੂ ਜੀ, ਉੱਥੇ ਹੀ ਆਨੰਦ ਕਾਰਜ ਹੋਣ, ਐਸੀ ਮੰਗ ਮੰਗਦੇ ਆ ਸਤਿਗੁਰੂ ਜੀ। ਝੋਲੀ ਵਿੱਚ ਖੁਸ਼ੀਆਂ ਪਾਓ, ਪਰਿਵਾਰ ਦੇ ਸਦਾ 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 ਚੜ੍ਹਦੀ ਕਲਾ ਕਰੋ। ਮਿਹਰਬਾਨ ਦਾਤਾਰ ਪਾਤਸ਼ਾਹ। ਭਾਈ ਜਸਵੀਰ ਸਿੰਘ ਮਹਿਤਾ ਵੱਲੋਂ ਆਪ ਜੀ ਦੇ ਦਰ ਤੇ ਆਪ ਜੀ ਨੇ ਪੋਤਰੀ ਪਰਿਵਾਰ ਨੂੰ ਖੁਸ਼ੀਆਂ ਬਖਸ਼ੋ।
ਸ਼੍ਰੀ ਹਰਿੰਦਰ ਕੁਮਾਰ ਗ੍ਰੀਨ ਟਾਊਨ ਤੋਂ ਜੋ ਵਿਦੇਸ਼ ਵਿੱਚ ਹਨ, ਉਹਨਾਂ ਨੇ ਸਾਰੇ ਹੀ ਲੰਗਰ ਸਬਜ਼ੀਆਂ ਦੀ ਸੇਵਾ ਕੀਤੀ ਹੈ। ਸਤਿਗੁਰੂ ਜੀ ਭਾਵਨਾ ਪੂਰਨ ਕਰਨਾ, ਉਹ ਵਿਦੇਸ਼ਾਂ ਵਿੱਚ ਹਨ, ਸਦਾ ਅੰਗ ਸੰਗ ਸਹਾਈ ਰਹਿਣਾ, ਪਿੱਛੇ ਪਰਿਵਾਰ ਦੇ ਸਦਾ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਬੀ- ਬੀਬੀ ਕਮਲਪ੍ਰੀਤ ਕੌਰ ਤੁੱਲੀ ਸ਼ੇਖੋਂ ਕੈਨੇਡਾ ਤੋਂ ਸਤਿਗੁਰੂ ਜੀ ਆਪ ਜੀ ਨੇ ਸੰਗਤਾਂ ਵਾਸਤੇ, ਪਦਾਰਥਾਂ ਵਾਸਤੇ ਇਕੱਤੀ ਹਜ਼ਾਰ ਰੁਪਇਆ ਉਹਨਾਂ ਨੇ ਸੇਵਾ ਲੰਗਰਾਂ ਵਾਸਤੇ, ਹੋਰ ਸਮਾਨ ਵਾਸਤੇ ਸੇਵਾ ਪਾਈ ਹੈ। ਉਹਨਾਂ ਦੀ ਮਨੋਕਾਮਨਾ ਪੂਰਨ ਕਰਨੇ ਆ। ਸਾਰੇ ਪਰਿਵਾਰ ਤੇ ਨਾਨਕਿਆਂ ਦਾਦਕਿਆਂ ਵਿੱਚ, ਸਹੁਰੇ ਪੇਕਿਆਂ ਵਿੱਚ ਆਨੰਦ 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 ਬਖਸ਼ਣਾ। ਬੀਬੀ ਮਨਦੀਪ ਕੌਰ ਬੇਟੀ ਗੁਰਮੁਖ ਸਿੰਘ ਗੋਪੀ। ਸਭ ਮਿਲੇਂਗੇ ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇ ਮੁਖ ਵਾਹਿਗੁਰੂ, ਜੋ ਸ਼ਰਧਾ ਕਰ ਸੇ ਮੁਖ ਸਤਿਗੁਰੂ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਇਆ ਜਪ ਸਤਨਾਮ ਵਾਹਿਗੁਰੂ ਜੀ ਕਾ ਵਾਹਿਗੁਰੂ ਵਾਹੇ ਵਾਹੇ ਵਾਹਿਗੁਰੂ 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 ਵਾਹਿਗੁਰੂ।
ਬਾਣੀ ਆਈ, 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 ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, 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 ਤਿਨ ਸਗਲੀ ਚਿੰਤ ਮਿਟਾਈ। ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ, ਤੁਰ ਕੇ ਬਾਣੀ ਆਈ।